ਇਹ ਨਵੇਂ ਮਾਡਲਾਂ ਦੇ ਆ ਗਏ ਵੀਰ ਜੀ ਸਟੀਅਰਿੰਗ।
ਠੀਕ ਆ ਬਾਈ।
ਆਹ ਆ ਗਿਆ ਮੋਨੋ, ਆਹ ਆ ਗਿਆ ਚੈਨ ਵਾਲਾ ਸਟੀਅਰਿੰਗ।
ਅੱਛਾ।
ਬਹੁਤ ਵਧੀਆ ਕੁਆਲਿਟੀ 'ਚ ਆ, ਬਹੁਤ ਘੱਟ ਰੇਟਾਂ 'ਚ ਆਪਾਂ ਤੁਹਾਨੂੰ ਇਹ ਚੀਜ਼ ਦੇਵਾਂਗੇ। ਰੇਟਾਂ ਇਹਨਾਂ ਦੀ ਆਪਾਂ ਸਾਲ ਭਰ ਦੀ ਗਾਰੰਟੀ ਦੇਵਾਂਗੇ।
ਆਹ ਲਾਈਟਾਂ ਦੀ?
ਆਹ ਲਾਈਟਾਂ ਦੀ।
ਠੀਕ ਹੈ।
ਬਹੁਤ ਵਧੀਆ ਕੁਆਲਿਟੀ 'ਚ ਆਈਆਂ ਇਹ ਲਾਈਟਾਂ।
ਇਹਨਾਂ ਦਾ ਰੇਟ ਅੱਡੋ ਅੱਡ ਹੋਣਾ?
ਰੇਟ ਇਹਨਾਂ ਦਾ ਅੱਡੋ ਅੱਡ।
ਜੇ ਕਿਸੇ ਭਰਾ ਨੇ ਮੇਰੇ ਵਰਗੇ ਨੇ ਥੋੜੇ ਰੁਪਏ ਲਾਉਣੇ ਹੁੰਦੇ ਨਾ, ਉਹੋ ਜਿਹਾ ਰੇਟ ਵੀ ਬਾਈਆਂ ਕੋਲੇ ਸਮਾਨ ਹੁੰਦਾਗਾ।
ਹਾਂ, ਇਹ ਮਰਕਰੀ ਲਾਈਟ ਵੀਰੇ, ਇਹਦੀ ਵੀ ਆਪਣੀ ਗਾਰੰਟੀ ਆ।
ਠੀਕ ਆ ਬਾਈ। ਠੀਕ ਆ। ਇਹਦੀ ਕਿੰਨੇ ਚੀਜ਼ ਦੀ ਗਾਰੰਟੀ ਇਹਦੀ, ਕਿੰਨੇ ਟਾਈਮ ਦੀ?
ਆਹ ਚੀਜ਼ ਦੀ ਇਹਦੀ ਪੰਜ ਮਹੀਨਿਆਂ ਦੀ, ਛੇ ਮਹੀਨਿਆਂ ਦੀ ਲਾ ਲਓ, ਖਰਾਬ ਇਹ ਚੀਜ਼ ਹੁੰਦੀ ਨਹੀਂ।
ਹੁੰਦੀ ਨਹੀਂ।
ਟੌਪ ਦੀ ਲਾਈਟ ਆ ਜਮਾ ਇਹ।
ਠੀਕ ਹੈ।
ਇਸ ਟਾਈਮ ਮੌਜੂਦ ਆ ਦੋ ਘੰਟੇ ਸਪਿਨਰ ਆਪਣੇ ਕੋਲੇ ਤੇ ਸੈਕੰਡ ਹੈਂਡ ਸਪਿਨਰ ਵੀ ਪਏ ਆ, ਉਹ ਵੀ ਮਿਲ ਜਾਣਗੇ।
ਲੋ ਬਾਈ, ਚੈੱਕ ਕਰ ਲਓ। ਅੱਛਾ, ਸੈਕੰਡ ਹੈਂਡ ਵੀ ਮਿਲ ਜਾਣਗੇ ਕਿਸੇ ਭਰਾ ਨੇ ਥੋੜੇ ਰੁਪਏ ਲਾਉਣੇ ਆ।
ਹਾਂ, ਜਿਹਨੇ ਥੋੜੇ ਰੁਪਏ ਲਾਉਣੇ ਜੋੜ ਤੋਂ।
ਠੀਕ ਹੈ। ਇਹ ਬਿਨਾਂ ਜੋੜ ਤੋਂ ਆ ਗਏ ਲੇਜ਼ਰ ਕਟਿੰਗ ਵਾਲੇ।
ਲੇਜ਼ਰ ਕਟਿੰਗ ਵਾਲੇ।
ਠੀਕ ਆ।
ਹਰੇਕ ਟਰੈਕਟਰ ਦਾ ਆਪਣੇ ਕੋਲ ਬੈਂਪਰ ਮਿਲੂਗਾ, ਹਰੇਕ ਟਰੈਕਟਰ ਦਾ ਮਿਲੂਗਾ, ਕੋਈ ਵੀ ਟਰੈਕਟਰ ਤੇ ਲਾਉਣਾ ਹੋਵੇ।
ਹਰੇਕ ਟਰੈਕਟਰ ਦਾ ਹੀ ਮਿਲ ਜੂਗਾ, ਕੋਈ ਵੀ ਟਰੈਕਟਰ ਤੇ ਲਵਾਉਣਾ। ਠੀਕ ਹੈ। ਇਹ ਤਾਂ ਆ ਗਏ ਲੇਜ਼ਰ ਕਟਿੰਗ ਵਾਲੇ। ਘੱਟ ਤੋਂ ਘੱਟ ਤੁਹਾਡੇ ਕੋਲੇ ਕਿੰਨੇ weight ਤੋਂ ਸਟਾਰਟ ਹੋ ਜਾਂਦੇ ਆ?
ਆਪਣੇ ਕੋਲੇ ਵੀਰ ਜੀ ਪੰਜਾਹ ਕਿਲੋ,
ਪੰਜਾਹ ਕਿਲੋ ਤੋਂ ਸਟਾਰਟ ਹੁੰਦਾ, ਉੱਪਰ ਕਿੰਨਾ ਅਗਲੀ ਚੋਇਸ ਹੈ।
ਕੁਆਂਟਲ, ਡੂਢ ਕੁਆਂਟਲ, ਅੱਸੀ ਕਿਲੋ, ਨੱਬੇ ਕਿਲੋ, ਜਿੰਨਾ ਅਗਲੇ ਦੀ ਇੱਛਾ ਉਹਨੇ ਲਾ।
ਠੀਕ ਹੈ। ਠੀਕ ਹੈ। ਠੀਕ ਆ। ਉਹਦਾ ਜਿੰਨਾ ਅਗਲਾ ਬਾਈ ਲਵਾਊਗਾ ਉਹਨੇ ਹੈਵੀ ਬਾਈ ਬਣਾ ਦੇਣਗੇ ਜਿਹਨਾਂ ਵਾਲੇ ਕਾਪੀ ਹੈ ਨਾ।
ਹਾਂ, ਆਹ ਸਪੈਸ਼ਲ ਐਡੀਸ਼ਨ ਦੀ ਆ ਗਈ, ਆਹ ਹਾਲੈਂਡ ਦੀ ਵੀ, ਹਾਲੈਂਡ ਦੀ ਲੱਗੂਗੀ।
ਤੇ ਆ ਵੀ ਹਾਲੈਂਡ ਦੀ ਹੈ। ਤੇ ਹੋਰ ਹੈ? ਠੀਕ ਆ। ਸਿੰਪਲ ਆ ਗਈ।
ਆਹ ਸਿੰਪਲ ਆ ਗਈ, ਆਹ ਪਚਵੰਜਾ ਦੀ ਆ ਗਈ, ਆਹ ਪਚਵੰਜਾ ਦੀ ਆ ਗਈ, ਆਹ ਹਾਲੈਂਡ ਦੀ ਆ ਗਈ, ਆਹ ਛੱਤੀ ਤੀਹ ਦੀ ਆ ਗਈ, ਆਹ ਫੇਰ ਵੀਰੇ ਸਿੰਪਲ ਆ ਗਈ।
ਠੀਕ ਹੈ। ਠੀਕ ਆ।
ਇਹ ਨਵੇਂ ਮਾਡਲ ਚ ਆਈਆਂ, ਉਹ ਛਤਰੀਆਂ ਨੇ ਆਹ ਨਵੇਂ ਬਣੂ।
ਠੀਕ ਹੈ। ਠੀਕ ਹੈ, ਇਹ ਨਵੇਂ ਮਾਡਲ ਚ ਆ ਗਈਆਂ। ਹਾਂ,
ਇਹ ਟੌਪ ਮਾਡਲ ਚ ਛਤਰੀ ਆ, ਇਹ ਚ ਹਰੇਕ ਸਮਾਨ ਮਿਲੂਗਾ ਛਤਰੀ ਚ ਫੁੱਲ, ਪੱਖੀ, ਬੱਤੀ, ਲਾਈਟ, ਐਲ ਈ ਡੀ ਜੋ ਵੀ ਚਾਹੂਗਾ ਇਹ ਚ ਉਹ ਲੱਗੂਗਾ।
ਇਹ ਟੌਪ ਮਾਡਲ ਚ ਆ ਗਈ। ਠੀਕ ਹੈ। ਠੀਕ। ਕਿਸੇ ਵੀ ਪ੍ਰਕਾਰ ਦੇ ਮਰਗਿਆੜ ਲੈਣੇ ਆ ਟਰੈਕਟਰਾਂ ਦੇ, ਜਿਵੇਂ ਆ ਸੋਨਾਲੀਕਾ ਦੇ ਪਏ ਆ, ਉਨਾਹਠ ਗਿਆਰਾਂ ਦੇ ਪਏ ਆ, ਕਿਸੇ ਵੀ ਪ੍ਰਕਾਰ ਦੇ ਯਾਰ ਮਰਗਿਆੜ ਲੈਣੇ ਆ ਤਾਂ ਉਹ ਵੀ ਬਾਈਆਂ ਕੋਲੋਂ ਮਿਲ ਜਾਣਗੇ, ਨਵੇਂ ਵੀ ਮਿਲ ਜਾਣਗੇ, ਸੈਕਿੰਡ ਹੈਂਡ ਵੀ ਪਏ ਆ ਨਾ ਆਪਣੇ ਕੋਲੇ।
ਹਾਂ, ਹਰੇਕ ਮਾਡਲ ਦੀਆਂ ਉੱਚੇ ਤੋਂ ਉੱਚੇ, ਨੀਵੇਂ ਤੋਂ ਨੀਵੇਂ, ਟੌਪ ਤੋਂ ਟੌਪ ਮਾਡਲ ਸੀ ਉਹ ਵੀ ਮਿਲੂਗੀ।
ਹਾਂ, ਸੀਟਾਂ ਹਾਂ, ਟੌਪ ਤੋਂ ਟੌਪ ਮਾਡਲ। ਇਹਨਾਂ 'ਚ ਵੀ ਫਰਕ ਫਰਕ ਹੈਗਾ ਸ਼ਾਇਦ।
ਸੀਟਾਂ 'ਚ ਵੀ ਫਰਕ ਆ, ਪੰਜ ਛੇ ਭਰਤੀਆਂ ਸੀਟਾਂ ਆਪਣੇ ਕੋਲ।
ਠੀਕ ਹੈ। ਅੱਜ ਮਿੱਤਰੋ ਤੁਹਾਨੂੰ ਉੱਥੇ ਲੈ ਕੇ ਆਏ ਜਿੱਥੇ ਆਪਣੇ ਟਰੈਕਟਰਾਂ ਤੇ ਸਮਾਨ ਲੱਗਦਾ ਬਾਈ, ਫਾਈਬਰ ਛਤਰੀਆਂ ਤੋਂ ਲੈ ਕੇ ਘੋੜਾ ਬੰਪਰ, ਜੋ ਵੀ ਅਸੈਸਰੀ ਹੁੰਦੀ ਹੈ ਟਰੈਕਟਰਾਂ ਤੇ ਲੱਗਣ ਵਾਲੀ, ਆਪਣੇ ਟਰੈਕਟਰਾਂ ਤੇ ਵੀ ਇੱਥੋਂ ਲੱਗਦਾ। ਜੇ ਤੁਸੀਂ ਵੀ ਲਵਾਉਣਾ ਤਾਂ ਆਪਾਂ ਤੁਹਾਨੂੰ ਅੱਜ ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੇ ਜਾਣਕਾਰੀ ਦੇਵਾਂਗੇ। ਮੌੜ ਮੰਡੀ ਖੜੇ ਆ ਸਰਾਂ ਟਰੈਕਟਰ ਐਗਰੀ ਵਰਕਸ਼ਾਪ ਵਾਲਿਆਂ ਕੋਲੇ, ਬਹੁਤ ਵਧੀਆ ਬਾਈਆਂ ਦਾ ਕੰਮ ਆ ਤੇ ਸਾਫ ਸੁਥਰਾ। ਤੇ ਆਜੋ ਤੁਹਾਨੂੰ ਦਿੰਨੇ ਆ ਜਾਣਕਾਰੀ ਤੇ ਦਿਖਾਉਣੇ ਆ ਕੱਲੀ ਕੱਲੀ ਚੀਜ਼, ਕਿਹੜਾ ਕਿਹੜਾ ਬਾਈਆਂ ਕੋਲੇ ਸਮਾਨ ਪਿਆ। ਕੋਸ਼ਿਸ਼ ਕਰਾਂਗੇ ਤੁਹਾਨੂੰ ਅੱਜ ਕੱਲੀ ਕੱਲੀ ਚੀਜ਼ ਦਿਖਾਉਣ ਦੀ ਤੇ ਰੇਟ ਰੂਟ ਸੰਬੰਧੀ ਬਾਈ ਜਾਣਕਾਰੀ ਲੈਣੀ ਆ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਕਰ ਲਿਓ ਤੇ ਮਿਲਾਉਣੇ ਅੱਜ। ਬੱਬੂ, ਕੀ ਹਾਲ ਚਾਲ ਆ ਬਾਈ?
ਵਧੀਆ ਵੀਰ ਜੀ, ਵਧੀਆ। ਹੋਰ ਵਧੀਆ ਵੀਰ ਜੀ, ਵਧੀਆ ਵਧੀਆ ਜੀ, ਵਧੀਆ, ਓਕੇ ਰਿਪੋਰਟਾਂ ਜਮਾ।
ਉੱਚੀ ਬੋਲੀ ਮਾੜਾ ਜਿਹਾ ਚੰਗਾ। ਠੀਕ ਠਾਕ ਹੈ ਜਾਵਾਂ? ਤੇ ਅੱਜ ਤੁਹਾਨੂੰ ਨਾ ਆਪਾਂ ਸਾਰਾ ਸਮਾਨ ਦਿਖਾਉਣੇ ਆ ਟਰੈਕਟਰਾਂ ਵਾਲਾ, ਤੇ ਨਿਗਾਹ ਮਾਰੀ ਚੱਲੋ ਤੇ ਕੱਲੀ ਕੱਲੀ ਚੀਜ਼ ਵੀ ਤੁਹਾਨੂੰ ਨੇੜੇ ਹੋ ਕੇ ਆਪਾਂ ਜ਼ਰੂਰ ਦਿਖਾ ਦਾਂਗੇ। ਬਹੁਤ ਸੋਹਣਾ ਸਮਾਨ ਆ ਬਾਈਆਂ ਕੋਲੇ।
ਜਾਇਜ਼ ਰੇਟ ਦੇ ਵੀ ਹੁੰਦੇ ਆ ਤੇ ਉੱਚੇ ਰੇਟ ਦੇ ਵੀ ਹੁੰਦੇ ਆ ਨਾ, ਜਿੰਨੇ ਕਿ ਅਗਲੇ ਨੇ ਰੁਪਈਏ ਲਾਉਣੇ ਆ ਉਹ ਰੇਟ ਦਾ ਸਮਾਨ ਸਾਰਾ ਹੁੰਦਾ ਬਾਈਆਂ ਕੋਲੇ। ਤੇ ਬੱਬੂ ਦਹੀਂ ਕਿਹਨਾਂ ਜਾਣਕਾਰੀ ਆ ਆ ਗਿਆ ਸਟੀਅਰਿੰਗ ਆ ਨਾ ਪਹਿਲਾਂ, ਉੱਚੀ ਬੋਲੀ ਮਾੜਾ ਜਿਹਾ।
ਹਾਂ, ਇਹ ਇਹ ਨਵੇਂ ਮਾਡਲਾਂ ਦੇ ਆ ਗਏ ਵੀਰ ਜੀ ਸਟੀਅਰਿੰਗ।
ਠੀਕ ਆ ਬਾਈ।
ਆਹ ਆ ਗਿਆ ਮੋਨੋ, ਆਹ ਆ ਗਿਆ ਚੈਨ ਵਾਲਾ ਸਟੀਅਰਿੰਗ।
ਅੱਛਾ,
ਬਹੁਤ ਵਧੀਆ ਕੁਆਲਿਟੀ ਦਾ, ਬਹੁਤ ਘੱਟ ਰੇਟਾਂ 'ਚ ਆਪਾਂ ਤੁਹਾਨੂੰ ਇਹ ਚੀਜ਼ ਦੇਵਾਂਗੇ।
ਠੀਕ ਹੈ।
ਐਦੂ ਬਾਅਦ ਆ ਗਏ ਰੂਟਰ, ਇਹ ਵੀ ਆਪਣੇ ਕੋਲੇ ਕੁੱਲ ਪ੍ਰਕਾਰ ਦਾ ਮਿਲੂਗਾ, ਹਰੇਕ ਪ੍ਰਕਾਰ ਦਾ ਮਿਲੂ, ਸਸਤਾ ਵੀ ਮਿਲੂ, ਮਹਿੰਗਾ ਵੀ ਮਿਲੂ।
ਠੀਕ ਆ, ਰੂਟਰ ਠੀਕ ਆ, ਹਰ ਇੱਕ ਪ੍ਰਕਾਰ ਦਾ ਮਿਲ ਜੂਗਾ। ਠੀਕ ਹੈ।
ਐਦੂ ਬਾਅਦ ਆ ਗਈਆਂ ਵੀਰ ਜੀ ਆਪਣੇ ਕੋਲੇ ਐਚ ਡੀ ਲਾਈਟਾਂ, ਫੁੱਲ ਐਚ ਡੀ।
ਠੀਕ ਹੈ, ਠੀਕ ਹੈ।
ਇਹ ਲਾਈਟਾਂ ਬਹੁਤ ਵਧੀਆ ਲਾਈਟਾਂ ਨੇ ਜਿਹੜੀਆਂ ਇਹ ਲਾਈਟਾਂ, ਇਹਨਾਂ ਦੀ ਆਪਾਂ ਸਾਲ ਭਰ ਦੀ ਗਾਰੰਟੀ ਦੇਵਾਂਗੇ।
ਆਹ ਲਾਈਟਾਂ ਦੀ।
ਆਹ ਲਾਈਟਾਂ ਜੀ ਬਹੁਤ ਵਧੀਆ ਕੁਆਲਿਟੀ ਚ ਆਈਆਂ ਇਹ ਲਾਈਟਾਂ।
ਠੀਕ ਹੈ। ਇਹਨਾਂ ਦਾ ਰੇਟ ਅੱਡੋ ਅੱਡ ਹੋਣਾ, ਜੇ ਕਿਸੇ ਭਰਾ ਨੇ ਮੇਰੇ ਵਰਗੇ ਨੇ ਥੋੜੇ ਰੁਪਏ ਲਾਉਣੇ ਹੁੰਦੇ ਨਾ, ਉਹੋ ਜਿਹਾ ਰੇਟ ਵੀ ਬਾਈਆਂ ਕੋਲੇ ਸਮਾਨ ਹੁੰਦਾਗਾ।
ਰੇਟ ਇਹਨਾਂ ਦਾ ਅੱਡੋ ਅੱਡ ਹਾਂ ਹੁੰਦਾ।
ਤੇ ਅੱਗੇ ਹਾਰਨ ਆ ਗਏ।
ਅੱਗੇ ਆ ਗਏ ਪ੍ਰੈਸ਼ਰ ਵਾਲੇ ਹਾਰਨ, ਜਾਣੀ ਕਿ ਮੋਟਰ ਵਾਲੇ, ਇਹਨਾਂ 'ਚ ਵੀ ਲੱਗੂ ਮੋਟਰ।
ਠੀਕ ਆ, ਮੋਟਰ ਵਾਲੇ ਆ ਗਏ।
ਇਹ ਵੀ ਆਪਣੇ ਕੋਲ ਬਹੁਤ ਸਸਤੇ ਰੇਟਾਂ 'ਚ ਇਹ ਚੀਜ਼ ਵੀ।
ਠੀਕ ਹੈ। ਤੇ ਹਰ ਇੱਕ ਪ੍ਰਕਾਰ ਦੇ ਮਿਲ ਜਾਣਗੇ, ਛੋਟੇ ਹੀ ਮਿਲ ਜਾਣਗੇ, ਵੱਡੇ ਮਿਲ ਜਾਣਗੇ।
ਛੋਟੇ ਵੀ ਮਿਲ ਜਾਣਗੇ, ਪੰਜ ਵਾਲੇ ਵੀ ਮਿਲ ਜਾਣਗੇ, ਤਿੰਨ ਵਾਲੇ ਵੀ ਮਿਲ ਜਾਣਗੇ।
ਠੀਕ ਹੈ।
ਇਹ ਇਹ ਆ ਗਈ ਆਪਣੇ ਕੋਲੇ ਐਚ ਡੀ ਲਾਈਟ, ਆਹ ਹੈਗੀ ਮਰਕਰੀ ਲਾਈਟ ਵੀਰੇ, ਇਹਦੀ ਵੀ ਆਪਣੀ ਗਾਰੰਟੀ ਆ ਆਹ ਚੀਜ਼ ਦੀ।
ਠੀਕ ਆ। ਠੀਕ ਆ ਬਾਈ। ਠੀਕ ਆ। ਇਹਦੀ ਕਿੰਨੇ ਚੀਜ਼ ਦੀ ਗਾਰੰਟੀ ਇਹਦੀ, ਕਿੰਨੇ ਟਾਈਮ ਦੀ?
ਇਹਦੀ ਪੰਜ ਮਹੀਨਿਆਂ ਦੀ, ਛੇ ਮਹੀਨਿਆਂ ਦੀ ਲਾ ਲਓ, ਖਰਾਬ ਇਹ ਚੀਜ਼ ਹੁੰਦੀ ਨਹੀਂ, ਟੌਪ ਦੀ ਲਾਈਟ ਆ ਜਮਾ ਇਹ।
ਹੁੰਦੀ ਨਹੀਂ। ਠੀਕ ਹੈ।
ਇਹ ਸਸਤੀਆਂ ਵੀ ਮਿਲ ਜਾਣੀਆਂ ਆਪਣੇ ਕੋਲੋਂ, ਮਹਿੰਗੀਆਂ ਵੀ ਮਿਲ ਜਾਣਗੀਆਂ।
ਠੀਕ ਹੈ।
ਹਾਂਜੀ, ਹਰੇਕ ਹਾਂਜੀ ਹਰੇਕ ਪ੍ਰਕਾਰ ਦੀ ਚੀਜ਼ ਮਿਲੂ ਆਪਣੇ ਕੋਲੋਂ।
ਹਰ ਇੱਕ ਪ੍ਰਕਾਰ ਦੀ ਚੀਜ਼ ਮਿਲ ਜੂਗੀ ਜਿਹੜੀ ਵੀ ਤੁਸੀਂ ਚਾਹੋਗੇ। ਜਿਹੜੇ ਆਪਣੇ ਮੌੜ, ਮਾਨਸਾ, ਬਠਿੰਡਾ ਜਿਵੇਂ ਏਰੀਏ ਦੇ ਭਰਾ, ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਮੌੜ ਮੰਡੀ ਦੇ ਵਿੱਚ ਹੀ ਬਹੁਤ ਸੋਹਣਾ ਸਮਾਨ ਮਿਲ ਜਾਂਦਾ ਹਰ ਇੱਕ ਪ੍ਰਕਾਰ ਦਾ।
ਸਪਿਨਰ ਵੀ ਆਪਣੇ ਕੋਲੇ ਦੋ ਘੰਟੇ ਪਏ ਆ ਜੀ।
ਠੀਕ ਆ ਬਈ, ਇਸ ਟਾਈਮ ਹੈਗੇ ਆ।
ਹਾਂ, ਇਸ ਟਾਈਮ ਮੌਜੂਦ ਆ ਦੋ ਘੰਟੇ ਸਪਿਨਰ ਆਪਣੇ ਕੋਲੇ, ਤੇ ਸੈਕੰਡ ਹੈਂਡ ਸਪਿਨਰ ਵੀ ਪਏ ਆ, ਉਹ ਵੀ ਮਿਲ ਜਾਣਗੇ।
ਲੋ ਬਾਈ, ਚੈੱਕ ਕਰ ਲਓ। ਅੱਛਾ, ਸੈਕਿੰਡ ਹੈਂਡ ਵੀ ਮਿਲ ਜਾਣਗੇ ਕਿਸੇ ਭਰਾ ਨੇ ਥੋੜੇ ਰੁਪਏ ਲਾਉਣੇ ਆ।
ਹਾਂ, ਜਿਹਨੇ ਥੋੜੇ ਰੁਪਏ ਲਾਉਣੇ।
ਠੀਕ ਹੈ।
ਇਹ ਤੋਂ ਬਾਅਦ ਆ ਗਈ ਆਪਣੇ ਬੈਂਪਰ, ਘੋੜਾ ਬੈਂਪਰ,
ਬੈਂਪਰ ਆ ਗਏ, ਘੋੜੇ ਬੈਂਪਰ ਬਾਈਆਂ ਕੋਲ ਬਹੁਤ ਲੱਗਦੇ ਆ ਦਿਨਾਂ ਵਿੱਚ ਦੀ। ਵਧੀਆ ਚੱਲੀ ਜਾਂਦਾ ਹਨਾ ਕੰਮ?
ਵਧੀਆ ਵਧੀਆ ਬੈਂਪਰਾਂ ਦਾ।
ਠੀਕ ਆ।
ਉਹ ਟਰੈਕਟਰ ਦੇ ਆਪਾਂ ਸਵਰਾਜ ਦੇ ਲਾਉਣਾ ਬੈਂਪਰ, ਇਹ ਹੈਗੇ ਸਾਰੇ ਬਿਨਾਂ ਜੋੜ ਤੋਂ,
ਠੀਕ ਹੈ। ਇਹ ਬਿਨਾਂ ਜੋੜ ਤੋਂ ਆ ਗਏ ਲੇਜ਼ਰ ਕਟਿੰਗ ਵਾਲੇ।
ਲੇਜ਼ਰ ਕਟਿੰਗ ਵਾਲੇ।
ਠੀਕ ਆ।
ਹਰੇਕ ਟਰੈਕਟਰ ਦਾ ਆਪਣੇ ਕੋਲ ਬੈਂਪਰ ਮਿਲੂਗਾ, ਹਰੇਕ ਟਰੈਕਟਰ ਦਾ ਮਿਲੂਗਾ, ਕੋਈ ਵੀ ਟਰੈਕਟਰ ਦੇ ਲਾਉਣਾ ਹੋਵੇ।
ਹਰੇਕ ਟਰੈਕਟਰ ਦਾ ਹੀ ਮਿਲ ਜੂਗਾ, ਕੋਈ ਵੀ ਟਰੈਕਟਰ ਤੇ ਲਵਾਉਣਾ। ਠੀਕ ਹੈ। ਇਹ ਤਾਂ ਆ ਗਏ ਲੇਜ਼ਰ ਕਟਿੰਗ ਵਾਲੇ। ਘੱਟ ਤੋਂ ਘੱਟ ਤੁਹਾਡੇ ਕੋਲੇ ਕਿੰਨੇ weight ਤੋਂ ਸਟਾਰਟ ਹੋ ਜਾਂਦੇ ਆ?
ਆਪਣੇ ਕੋਲੇ ਵੀਰ ਜੀ ਪੰਜਾਹ ਕਿਲੋ,
ਪੰਜਾਹ ਕਿਲੋ ਤੋਂ ਸਟਾਰਟ ਹੁੰਦਾ, ਉੱਪਰ ਕਿੰਨਾ ਅਗਲੀ ਚੋਇਸ ਹੈ।
ਕੁਆਂਟਲ, ਡੂਢ ਕੁਆਂਟਲ, ਅੱਸੀ ਕਿਲੋ, ਨੱਬੇ ਕਿਲੋ, ਜਿੰਨਾ ਅਗਲੇ ਦੀ ਇੱਛਾ ਉਹਨੇ ਲਾ।
ਠੀਕ ਹੈ। ਠੀਕ ਹੈ। ਠੀਕ ਆ। ਉਹਦਾ ਜਿੰਨਾ ਅਗਲਾ ਬਾਈ ਲਵਾਊਗਾ ਉਨੇ ਹੈਵੀ ਬਾਈ ਬਣਾ ਦੇਣਗੇ।
ਹਾਂ ਹਾਂ,
ਤੇ ਇਹਨਾਂ ਦਾ ਰੇਟ ਵੀ ਅੱਡੋ ਅੱਡ ਹੋ ਜੂ ਨਾ,
ਅੱਡੋ ਅੱਡ ਜਿਵੇਂ ਕਿਲੋ ਦੇ ਹਿਸਾਬ ਨਾਲ ਰੇਟ ਆ ਜੀ।
ਕਿਲੋ ਦੇ ਹਿਸਾਬ ਨਾਲ। ਲੇਜ਼ਰ ਕਟਿੰਗ ਵਾਲਾ ਦਾ ਅੱਡ ਹੋਊਗਾ, ਦੂਜਾ ਬਣਾਉਣਾ ਇਹਦਾ ਉਹਦਾ ਅੱਡ ਹੋਊਗਾ।
ਇਹ ਅੱਡ ਹੋਊਗਾ, ਉਹਦਾ ਅੱਡ ਹੋਊ।
ਠੀਕ ਹੈ।
ਹਾਂ,
ਤੇ ਅੱਗੇ ਮਿੱਤਰੋ ਆ ਗਈਆਂ ਫਾਈਬਰ ਛਤਰੀਆਂ। ਯਾਰ ਬਹੁਤ ਸੋਹਣਾ ਸਮਾਨ ਹੁੰਦਾ ਆਪਣੇ ਟਰੈਕਟਰਾਂ ਤੇ, ਖਾਸ ਕਰਕੇ ਆਹੀ ਦੁਕਾਨ ਤੋਂ ਵੱਧ ਸਮਾਨ ਲੱਗਦਾ। ਤੇ ਹਜੇ ਤੱਕ ਪਰਮਾਤਮਾ ਦੀ ਕਿਰਪਾ ਨਾਲ ਬਾਈ ਕੋਈ ਲਾਂਭਾ ਨਹੀਂ ਆਇਆ ਆਪਾਂ ਨੂੰ ਵੀ, ਤਾਂ ਹੀ ਕਰਕੇ ਅੱਜ ਵੀਡੀਓ ਬਣਾ ਰਹੇ ਆ ਬਾਈਆਂ ਦੀ। ਕਿਸੇ ਭਰਾ ਨੂੰ ਚਾਹੀਦਾ ਤਾਂ ਚੈੱਕ ਕਰੀ ਚੱਲਿਓ। ਆਹ ਛਤਰੀਆਂ ਦਿਖਾ ਦੇ ਕਿਹੜੇ, ਇਹ ਹਰ ਇੱਕ ਪ੍ਰਕਾਰ ਦੇ ਟਰੈਕਟਰ ਦੀਆਂ ਮਿਲ ਜਾਣਗੀਆਂ ਆਪਣੇ ਕੋਲ।
ਹਰੇਕ ਪ੍ਰਕਾਰ ਦੀਆਂ ਟੌਪ ਤੋਂ ਟੌਪ ਮਾਡਲ, ਨੀਵੇਂ ਤੋਂ ਨੀਵਾਂ ਮਾਡਲ।
ਨੀਵਾਂ ਮਾਡਲ ਆ, ਜਿਵੇਂ ਹੁਣ ਚੈੱਕ ਕਰ ਲਓ, ਆਹ ਆ ਗਈ ਸਪੈਸ਼ਲ ਐਡੀਸ਼ਨ ਵਾਲੇ ਕਾਪੀ ਹੈ ਨਾ।
ਆਹ ਸਪੈਸ਼ਲ ਐਡੀਸ਼ਨ ਦੀ ਆ ਗਈ ਆਹ ਹਾਲੈਂਡ ਦੀ ਵੀ, ਹਾਲੈਂਡ ਦੀ ਲੱਗੂਗੀ।
ਤੇ ਆ ਵੀ ਹਾਲੈਂਡ ਦੀ ਹੈ। ਤੇ ਹੋਰ ਹੈ? ਠੀਕ ਆ, ਸਿੰਪਲ ਆ ਗਈ।
ਆਹ ਸਿੰਪਲ ਆ ਗਈ, ਆਹ ਪਚਵੰਜਾ ਦੀ ਆ ਗਈ, ਆਹ ਪਚਵੰਜਾ ਦੀ ਆ ਗਈ, ਆਹ ਹਾਲੈਂਡ ਦੀ ਆ ਗਈ, ਆਹ ਛੱਤੀ ਤੀਹ ਦੀ ਆ ਗਈ, ਆਹ ਫੇਰ ਵੀਰੇ ਸਿੰਪਲ ਆ ਗਈ।
ਠੀਕ ਹੈ, ਠੀਕ ਆ,
ਇਹ ਨਵੇਂ ਮਾਡਲ ਚ ਆਈਆਂ, ਉਹ ਛਤਰੀਆਂ ਨਹੀਂ, ਆਹ ਨਵੇਂ ਮਾਡਲ ਚ ਆਈ ਆਹ ਚੀਜ਼ ਸਿੰਪਲ ਚ।
ਠੀਕ ਹੈ, ਠੀਕ ਹੈ। ਇਹ ਨਵੇਂ ਮਾਡਲ ਚ ਆ ਗਈਆਂ। ਠੀਕ, ਅੱਛਾ, ਸਿੰਪਲ ਚ।
ਹਾਂ, ਇਹ ਵੀ ਬਹੁਤ ਆਪਾਂ ਘੱਟ ਰੇਟ ਲਾਉਣੀ।
ਹਾਂ, ਠੀਕ ਆ ਬਈ। ਤੇ ਮੰਨੋ ਯਾਰ ਹਰ ਇੱਕ ਪ੍ਰਕਾਰ ਦੀਆਂ ਫਾਈਬਰ ਛਤਰੀਆਂ ਪਈਆਂ ਵਾਲ। ਮੈਨੂੰ ਇੱਕ ਗੱਲ ਹੋਰ ਦੱਸ, ਤੇ ਜਿਹੜੀਆਂ ਆਪਾਂ ਆਹ ਜੂਆ ਜੂਆਂ ਲਾਉਣੇ ਆ, ਇਹਨਾਂ 'ਚ ਵੀ ਕੋਈ ਫਰਕ ਹੈਗਾ?
ਹਾਂਜੀ ਹਾਂਜੀ, ਜੂਆਂ 'ਚ ਵੀ ਫਰਕ ਹੈਗਾ, ਇਹਨਾਂ ਦਾ ਵੀ weight ਦੇ ਹਿਸਾਬ ਨਾਲ ਹੋ ਜਾਂਦਾ।
ਇਹਨਾਂ ਦਾ ਵੀ weight ਦੇ ਹਿਸਾਬ ਨਾਲ ਹੋ ਜਾਂਦਾ ਨਾ। ਠੀਕ ਹੈ,
ਉੱਚਾ, ਲੰਮਾ, ਨੀਵਾਂ, ਭਾਰਾ, ਜਿਵੇਂ ਅਗਲਾ ਮੰਗੂ ਆਪਾਂ ਤੋਂ ਗਾਹਕ ਆ ਕੇ ਉਵੇਂ ਦੀ ਚੀਜ਼ ਦੇਵਾਂਗੇ।
ਠੀਕ ਹੈ। ਅਗਲੇ ਦੀ ਇੱਛਾ ਯਾਰ, ਕਿੰਨੀ ਮਰਜ਼ੀ ਨੀਵੀਂ ਬਣਾ ਲੇ, ਕਿੰਨੀ ਮਰਜ਼ੀ ਉੱਚੀ ਬਣਾ ਲੇ, ਹੈਵੀ ਬਣਾ ਲੇ, ਘੱਟ weight ਵਾਲੀ ਬਣਾ ਲੇ।
ਉਹ ਇੱਛਾ। ਹਾਂ, ਉੱਚੀ, ਹਾਂ, ਹੈਵੀ ਬਣਾ ਲਏ, ਘੱਟ weight ਵਾਲੀ ਬਣਾ ਲਏ।
ਠੀਕ ਹੈ।
ਹਾਂ,
ਇੱਧਰ ਵੀ ਮਿੱਤਰੋ ਫੁੱਲ ਸਮਾਨ ਪਿਆ ਛਤਰੀਆਂ ਛਤਰੀਆਂ ਦਾ, ਚੈੱਕ ਕਰ ਸਕਦੇ ਹੋ ਤੁਸੀਂ।
ਇੱਧਰ ਵੀ ਆਪਣੇ ਕੋਲੇ ਫਾਈਬਰ ਛਤਰੀਆਂ ਪਈਆਂ ਵੀਰੇ।
ਬਾਕੀ ਯਾਰ ਕੰਮ ਤਾਂ ਆਹ ਚੀਜ਼ਾਂ ਨੇ ਖਿੱਚਣਾ ਹੁੰਦਾ ਨਾ, ਆਹ ਜਿਹੜੀਆਂ ਆਪਾਂ ਲਾਉਣੇ ਉੱਪਰ।
ਹਾਂ, ਇਹ ਮੇਨ ਚੀਜ਼ ਤਾਂ ਇਹ ਸ਼ੋਅ ਇਹਦੇ ਨਾਲ ਹੀ ਬਣੂ।
ਹਾਂ,
ਇਹ ਟੌਪ ਮਾਡਲ ਚ ਛਤਰੀ ਆ, ਇਹ 'ਚ ਹਰੇਕ ਸਮਾਨ ਮਿਲੂ ਇਹ ਛਤਰੀ ਚ ਫੁੱਲ, ਪੱਖੀ, ਬੱਤੀ, ਲਾਈਟ, ਐਲ ਈ ਡੀ ਜੋ ਵੀ ਚਾਹੂਗਾ ਇਹ 'ਚ ਉਹ ਲੱਗੂਗਾ।
ਇਹ ਟੌਪ ਮਾਡਲ ਚ ਆ ਗਈ। ਠੀਕ ਹੈ, ਠੀਕ ਹੈ। ਉਹ ਤਾਂ ਅਗਲੇ ਦੀ ਚੋਇਸ ਆ ਬਈ, ਜਿੰਨੇ ਕੁ ਅਗਲਾ ਰੁਪਈਏ ਲਾਊ ਉਹ ਜਿਹੇ ਹਿਸਾਬ ਨਾਲ ਸਮਾਨ ਲੱਗੀ ਜਾਊਗਾ।
ਇਹ ਵਿੱਚ ਲਾ ਕੇ ਦੇਵਾਂਗੇ ਇਹ ਚੀਜ਼। ਹਾਂ, ਉਸ ਹਿਸਾਬ ਨਾਲ ਸਮਾਨ
ਘੱਟ ਰੁਪਈਏ ਵਾਲਾ ਵੀ ਲੱਗ ਜੂ ਤੇ ਜ਼ਿਆਦਾ ਵਾਲਾ ਵੀ ਲੱਗ ਜੂ ਹਨਾ।
ਜ਼ਿਆਦਾ ਵਾਲਾ
ਇੱਧਰ ਵੀ ਬੈਂਪਰਾਂ ਬੈਂਪਰਾਂ ਦਾ ਫੁੱਲ ਸਟਾਕ ਪਿਆ, ਫਾਈਬਰ ਛਤਰੀਆਂ ਦਾ ਫੁੱਲ ਸਟਾਕ ਪਿਆ, ਤੇ ਚੈੱਕ ਕਰ ਲਓ।
ਇੱਧਰ ਵੀ
ਆ ਵੀ ਦੂਜੇ ਆ ਗਏ ਨਾ ਬਿਨਾਂ ਆਹ ਲੇਜ਼ਰ ਕਟਿੰਗ ਵਾਲੇ।
ਲੇਜ਼ਰ ਕਟਿੰਗ ਵਾਲੇ ਆ ਗਏ।
ਠੀਕ ਆ। ਤੇ ਹੋਰ ਵੀ ਬਾਈਆਂ ਕੋਲੇ ਜਿਵੇਂ ਕਿਸੇ ਵੀ ਪ੍ਰਕਾਰ ਦੇ ਮਰਗਿਆੜ ਲੈਣੇ ਆ ਟਰੈਕਟਰਾਂ ਦੇ, ਜਿਵੇਂ ਆ ਸੋਨਾਲੀਕਾ ਦੇ ਪਏ ਆ, ਨਾਟ ਗਿਆਰਾਂ ਦੇ ਪਏ ਆ, ਕਿਸੇ ਵੀ ਪ੍ਰਕਾਰ ਦੇ ਯਾਰ ਮਰਗਿਆੜ ਲੈਣੇ ਆ ਤਾਂ ਉਹ ਵੀ ਬਾਈਆਂ ਕੋਲੋਂ ਮਿਲ ਜਾਣਗੇ, ਨਵੇਂ ਵੀ ਮਿਲ ਜਾਣਗੇ, ਸੈਕਿੰਡ ਹੈਂਡ ਵੀ ਪਏ ਆ ਨਾ ਆਪਣੇ ਕੋਲੇ।
ਹਾਂ, ਦੋਨੇ ਬਣਤੇ ਵੀਰੇ,
ਠੀਕ ਆ, ਲਓ ਚੈੱਕ ਕਰੀ ਚੱਲੋ। ਤੇ ਇੱਧਰ ਆ ਜਾਲੀਆਂ ਜੂਲੀਆਂ ਆ ਗਈਆਂ ਯਾਰ ਜਿਵੇਂ ਮੂਹਰੇ।
ਜਾਲੀਆਂ ਕਰਤੇ
ਅੱਛਾ, ਇਹ ਵੀ ਹਰੇਕ ਹਰੇਕ ਟਰੈਕਟਰ ਦੀਆਂ ਮਿਲ ਜਾਣਗੀਆਂ?
ਹਰੇਕ ਦੀਆਂ ਮਿਲਣਗੀਆਂ, ਝਾਲਰਾਂ ਵਾਲੀਆਂ ਵੀ ਮਿਲਣਗੀਆਂ, ਸਿੰਪਲ ਵੀ ਮਿਲਣਗੀਆਂ, ਕਿਸੇ ਵੀ ਪ੍ਰਕਾਰ ਦੀਆਂ ਜਾਲੀਆਂ ਲੈ ਸਕਦੇ ਹੋ।
ਅੱਛਾ, ਕਿਸੇ ਵੀ ਪ੍ਰਕਾਰ ਦੀਆਂ ਲੈ ਸਕਦੇ ਹੋ। ਠੀਕ ਆ। ਤੇ ਸਿੰਪਲ ਹੁੱਡ ਵੀ ਬਾਈਆਂ ਕੋਲੇ ਮਿਲ ਜਾਂਦੇ ਹੁੰਦੇ ਆ, ਲੈ ਸਿੰਪਲ ਹੁੱਡ ਵੀ ਪਿਆ।
ਸਿੰਪਲ ਹੁੱਡ ਵੀ ਪਏ ਆ। ਹਾਂ
ਹੋਰ ਦਿਖਾ ਦੇ ਸਮਾਨ। ਆ ਇੱਕ ਸ਼ੋਅ ਪਈ ਆ, ਜੇ ਕਿਸੇ ਭਰਾ ਨੇ ਲੈਣੀ ਹੋਈ, ਕਿਵੇਂ ਇਹ ਵਿਕਾਊ ਆ?
ਹਾਂ
ਦੋ ਸੌ ਪੈਂਹਠ ਦੀ ਸ਼ੋਅ ਪਈ ਆ ਨਾ। ਆਹ ਦੋ ਸੌ ਪੈਂਹਠ ਦੀ ਸ਼ੋਅ ਪਈ ਆ ਮਿੱਤਰੋ, ਜੇ ਕਿਸੇ ਨੇ ਲੈਣੀ ਹੋਈ ਤਾਂ ਚੈੱਕ ਕਰ ਲਿਓ, ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈਆਂ ਦਾ।
ਹਾਂ, ਸ਼ੀਟਾਂ ਆਪਣੇ ਕੋਲੇ ਨਵੀਆਂ ਪੁਰਾਣੀਆਂ ਉਹ ਵੀ ਮਿਲਣਗੀਆਂ,
ਅੱਛਾ, ਸੀਟਾਂ ਵੀ ਮਿਲ ਜਾਣੀ ਹਰੇਕ ਟਰੈਕਟਰ ਦੀਆਂ, ਨਵੀਆਂ ਤਾਂ ਮਿਲਣਗੀਆਂ ਨਵੀਆਂ, ਪੁਰਾਣੀਆਂ ਵੀ ਮਿਲ ਜਾਣਗੀਆਂ।
ਪੁਰਾਣੀਆਂ ਵੀ ਮਿਲ ਜਾਣਗੀਆਂ।
ਜੇ ਕਿਸੇ ਭਰਾ ਨੇ ਥੋੜੇ ਰੁਪਏ ਲਾਉਣੇ ਆ ਜਾਂ ਕਿਵੇਂ ਵੀ ਗੱਲਬਾਤ ਆ, ਕੋਈ ਵਪਾਰੀ ਭਰਾ ਨੇ ਲੈਣੀਆਂ ਨੇ ਹਨਾ।
ਆਹ ਆ ਗਏ ਹਰੇਕ ਮਾਡਲ ਦੇ ਮਗਰਿਆੜ, ਸੋਨਾਲੀਕੇ ਦੇ ਆ ਗਏ, ਫੋਰਡ ਦੇ ਆ ਗਏ, ਡੀ I ਦੇ ਆ ਗਏ, ਆਈਸ਼ਰ ਦੇ ਆ ਗਏ।
ਅੱਛਾ, ਠੀਕ ਹੈ, ਠੀਕ ਹੈ।
ਤੇ ਉੱਪਰ ਆਪਣੇ ਆ ਗਈਆਂ ਛਤ ਸੀਟਾਂ ਹਰੇਕ ਮਾਡਲ ਦੀਆਂ, ਉੱਚੇ ਤੋਂ ਉੱਚੇ, ਨੀਵੇਂ ਤੋਂ ਨੀਵੇਂ, ਟੌਪ ਤੋਂ ਟੌਪ ਮਾਡਲ ਸੀ ਉਹ ਵੀ ਮਿਲੂਗੀ।
ਹਾਂ, ਸੀਟਾਂ, ਹਾਂ, ਟੌਪ ਤੋਂ ਟੌਪ ਮਾਡਲ, ਇਹਨਾਂ 'ਚ ਵੀ ਫਰਕ ਫਰਕ ਹੈਗਾ ਸ਼ਾਇਦ।
ਸੀਟਾਂ 'ਚ ਵੀ ਫਰਕ ਆ, ਪੰਜ ਛੇ ਭੰਟੀਆਂ ਸੀਟਾਂ ਆਪਣੇ ਕੋਲ, ਜਿਹੜੀਆਂ ਮਰਜ਼ੀ ਲੈ ਸਕਦਾ।
ਠੀਕ ਹੈ, ਠੀਕ ਹੈ, ਪੰਜ, ਠੀਕ ਹੈ।
ਇੱਧਰ ਜਿਵੇਂ ਆ ਡੰਡੇ ਡੁੰਡੇ ਪਏ ਆ ਮਰਗਾੜਾਂ ਤੇ ਲੱਗਣ ਵਾਲੇ ਹਨਾ।
ਇੱਧਰ ਇਹ ਆ ਗਏ ਮਗਰਾੜਾਂ ਦੇ ਡੰਡੇ, ਹਰੇਕ ਟਰੈਕਟਰ ਦੇ ਸੈਕਿੰਡ ਹੈਂਡ, ਸੈਕਿੰਡ ਹੈਂਡ ਆ ਗਏ।
ਹਾਂ, ਇਹ ਸੈਕਿੰਡ ਹੈਂਡ ਆ ਗਏ, ਸੈਕਿੰਡ ਹੈਂਡ, ਠੀਕ ਹੈ।
ਤੇ ਇੱਧਰ ਆ ਗਏ ਬੈਂਪਰ ਆ ਨਵੇਂ,
ਆਹ ਬੈਂਪਰ ਆ ਗਏ ਮਿੱਤਰੋ, ਇਹ ਵੀ ਦੂਜੇ ਚ ਮੰਨ ਵੀ ਜਿਵੇਂ ਬਣੇ ਬਣਾਏ ਕੰਪਨੀ ਵੱਲੋਂ ਆਉਂਦੇ ਆ, ਉਹ ਵੀ ਮਿਲ ਜਾਂਦੇ ਹਨਾ।
ਉਹ ਵੀ ਮਿਲ ਜਾਂਦੇ ਆ।
ਠੀਕ ਹੈ,
ਇਹ ਵੀ ਹਰੇਕ ਟਰੈਕਟਰ ਦੇ ਆਪਣੇ ਕੋਲੇ ਅਵੇਲੇਬਲ ਆ ਇਸ ਟਾਈਮ, ਹਰੇਕ ਟਰੈਕਟਰ ਆਇਸ਼ਰ ਤੋਂ ਲੈ ਕੇ ਜੋ ਵੀ ਟਰੈਕਟਰ ਆ, ਉੱਚਾ ਨੀਵਾਂ ਮਾਡਲ, ਸਵਰਾਜ, ਸੋਨਾਲੀਕਾ, ਫੋਰਡ, ਡੀ I, ਹਰੇਕ ਦੇ ਮਿਲਣਗੇ।
ਹਰ ਇੱਕ ਟਰੈਕਟਰ ਦੇ। ਠੀਕ ਹੈ ਮਿੱਤਰੋ ਜੀ, ਠੀਕ ਹੈ, ਠੀਕ ਠੀਕ ਹੈ ਮਿੱਤਰੋ, ਚੈੱਕ ਕਰ ਲਓ, ਹਰ ਇੱਕ ਪ੍ਰਕਾਰ ਦੀ ਚੀਜ਼ ਪਈ ਆ। ਜਿਵੇਂ ਆ ਗੱਦਿਆਂ ਗੁੱਦੀਆਂ ਮਰਗਾੜਾਂ ਦੇ ਉੱਪਰ ਵੀ ਲੱਗਣ ਵਾਲੀਆਂ ਹਨਾ, ਇਹ ਵੀ ਫੁੱਲ ਸਟਾਕ ਪਿਆ।
ਹਾਂਜੀ, ਤੇ ਫਾਈਬਰ ਦੇ ਵੇਟ ਮਿਲ ਜਾਣਗੇ।
ਅੱਛਾ, ਫਾਈਬਰ ਦੇ ਵੇਟ ਵੀ ਅਸੈਸਰੀ ਮਿਲ ਜਾਂਦੀ, ਜਿਵੇਂ ਥੋੜੇ ਰੁਪਈਆਂ ਚ ਕਿਸੇ ਟਰੈਕਟਰ ਸ਼ਿੰਗਾਰਨਾਗਾ ਵੀ।
ਛੋਟੇ ਮੂਹਰਲਾ ਬੈਂਪਰ ਮਿਲੂਗਾ।
ਆ ਬੈਂਪਰਾਂ ਦੇ ਮੂਹਰੇ ਵੀ ਲੱਗਣ ਵਾਲੀਆਂ ਆ ਗਈਆਂ ਬਈ।
ਹਾਂ,
ਮੰਨੋ ਯਾਰ, ਹਰ ਇੱਕ ਪ੍ਰਕਾਰ ਦੀ ਚੀਜ਼ ਮਿਲੂਗੀ ਤੁਹਾਨੂੰ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਆਪਣੇ ਮੌੜ ਮੰਡੀ ਦੇ ਵਿੱਚ ਹੀ ਬਹੁਤ ਸੋਹਣਾ ਕੰਮ ਆ ਬਾਈਆਂ ਦਾ, ਤੇ ਹਰ ਇੱਕ ਪ੍ਰਕਾਰ ਤੇ ਹਰ ਇੱਕ ਚੀਜ਼ ਦਾ ਰੇਟ ਅੱਡੋ ਅੱਡਾ ਹੈਗਾ ਹੈਗਾ ਬਾਈਆਂ ਕੋਲ।
ਅੱਗੇ ਆ ਗਏ ਬਈ ਆਪਣੇ ਕੋਲ ਸਲੈਂਸਰ ਆ ਆ ਗਿਆ ਜਾਲੀ ਵਾਲਾ, ਇਹ ਚ ਫੁੱਲ ਟੂ ਫੁੱਲ ਟੌਪ ਹੈ ਤੇ ਜਾਲੀ ਹੈ ਇਸ ਚੀਜ਼ ਪੂਰਾ ਹੈਵੀ ਚ।
ਠੀਕ ਹੈ, ਠੀਕ ਹੈ, ਠੀਕ ਹੈ, ਹੈਵੀ ਜਾਂ ਪੂਰਾ ਹੈਵੀ? ਠੀਕ ਹੈ,
ਆ ਆ ਗਿਆ ਆਪਣਾ ਦੂਸਰਾ ਜਿਹੜਾ ਇਹ ਕਹਿੰਦੇ ਆ ਰੌਲਾ ਪਾਉਂਦਾ, ਆ ਆ ਗਿਆ ਉਹ।
ਠੀਕ ਹੈ,
ਆਹ ਚੀਜ਼ ਆ ਗਈ ਆਪਣੇ ਕੋਲੇ ਨਵਾਂ ਮਾਡਲ।
ਨਵਾਂ ਮਾਡਲ ਆ ਗਿਆ ਮਿੱਤਰੋ, ਚੈੱਕ ਕਰ ਲੋਗੇ ਨਾ, ਪੂਰਾ ਸੋਹਣਾ ਯਾਰ ਹਨਾ।
ਹਾਂ ਹਾਂ,
ਇਹ ਵੀ ਮਨ ਹਰ ਇੱਕ ਟਰੈਕਟਰ ਤੇ ਲੱਗ ਸਕਦਾ ਹੈ।
ਹਰੇਕ ਟਰੈਕਟਰ ਆ ਆ ਗਈ ਆਪਣੇ ਕੋਲੇ ਸਿੰਪਲ ਪੈਪ, ਇਹ ਜਿਹੜੇ ਮਰਜ਼ੀ ਤੇ ਲਾ ਲਓ ਇਹ ਚੀਜ਼।
ਠੀਕ ਹੈ, ਸਿੰਪਲ ਆ ਗਈ। ਠੀਕ ਹੈ, ਠੀਕ ਹੈ,
ਇਹਨਾਂ ਚੋਂ ਕੋਈ ਵੀ ਜਿਹੜੇ ਮਰਜ਼ੀ ਟਰੈਕਟਰ ਤੇ ਵੀਰਾ ਲਾ ਸਕਦਾ ਤਾਂ ਲੱਗੂਗਾ।
ਹਾਂ। ਬਾਕੀ ਕਿਸੇ ਨੇ ਹੋਰ ਪ੍ਰਕਾਰ ਦਾ ਹੀ ਮੰਗਵਾਉਣਾ, ਮੰਗਵਾ ਕੇ ਦਿੱਤਾ ਜਾਊਗਾ।
ਹਾਂ, ਜੋ ਮੰਗੂਗਾ ਸਲੈਂਸਰ ਉਹੋ ਜਿਹਾ ਸਲੈਂਸਰ ਆਪਣੇ ਕੋਲ ਮਿਲੂਗਾ,
ਠੀਕ ਹੈ, ਜਿਹੋ ਜਿਹੀ ਕੁਆਲਿਟੀ ਅਗਲਾ ਮੰਗੂ ਯਾਰ, ਉਹੋ ਜਿਹੀ ਦਿੱਤੀ ਜਾਊਗੀ।
ਦਿੱਤੀ ਜਾਊਗੀ।
ਠੀਕ ਹੈ,
ਇੱਧਰ ਆ ਗਿਆ ਆਪਣੇ ਕੋਲੇ ਆਮ ਸਲੈਂਸਰ ਟਰੈਕਟਰਾਂ ਦੇ ਨਾਲ ਦੇ,
ਸਲੈਂਸਰ। ਅੱਛਾ, ਇਹ ਸੈਕਿੰਡ ਆ ਰੀਜਨਲ ਚ, ਰੀਜਨਲ ਚ ਆ ਗਏ ਇਹ।
ਸੈਕਿੰਡ ਹੈਂਡ ਆ। ਹਾਂ, ਰੀਜਨਲ ਨਵੇਂ ਵੀ ਮਿਲਣਗੇ, ਸੈਕਿੰਡ ਹੈਂਡ ਵੀ ਮਿਲਣਗੇ,
ਠੀਕ ਹੈ, ਨਵੇਂ ਵੀ ਮਿਲ ਜਾਣਗੇ ਤੇ ਰੀਜਨਲ ਸੈਕਿੰਡ ਹੈਂਡ ਵੀ ਮਿਲ ਜਾਣਗੇ।
ਸੈਕਿੰਡ ਹੈਂਡ ਵੀ ਮਿਲਣਗੇ।
ਠੀਕ ਹੈ, ਤੇ
ਇਦੋਂ ਬਾਅਦ ਆ ਗਿਆ ਆਪਣੇ ਕੋਲੇ ਮਗਰਿਆ ਮੂਹਰਲੇ ਟਾਇਰਾਂ ਵਾਲੇ, ਇਹ ਆਪਣੇ ਕੋਲ ਹਰੇਕ ਟਰੈਕਟਰ ਦੇ ਮਿਲਣਗੇ।
ਮਰਗਾੜ ਮੂਹਰੇ ਲੱਗਣ ਵਾਲੇ ਅੱਗੇ ਹਨਾ। ਠੀਕ ਹੈ, ਇਹ ਵੀ ਹਰੇਕ ਟਰੈਕਟਰ ਦੇ ਮਿਲ ਜਾਣਗੇ, ਜਿਵੇਂ ਆ ਜੌਂਡੀਅਰ ਦੇ ਪਏ ਆ, ਸੋਨਾਲੀਕਾ ਦੇ ਪਏ ਆ, ਮਹਿੰਦਰਾ ਦੇ ਪਏ ਆ ਹਨਾ।
ਜੌਂਡੀਅਰ ਦੇ, ਸੋਨਾਲੀਕਾ ਦੇ,
ਕਿਸੇ ਵੀ ਟਰੈਕਟਰ ਦੇ ਲੈ ਸਕਦੇ ਹੋ ਯਾਰ, ਪੂਰਾ ਫੁੱਲ ਸਟਾਕ ਪਿਆ ਹੈਗਾ। ਆ ਪੱਤੀਆਂ ਪੁੱਤੀਆਂ ਤੇਲ ਮਿਲਣ ਵਾਲੀਆਂ, ਮੰਨ ਇਹ ਛੋਟੀਆਂ ਮੋਟੀਆਂ ਚੀਜ਼ਾਂ ਦਾ ਯਾਰ ਮਿਲਣਗੀਆਂ ਹੀ ਮਿਲਣਗੀਆਂ ਇੱਥੋਂ ਹਨਾ, ਕਿਸੇ ਵੀ ਪ੍ਰਕਾਰ ਦੀਆਂ। ਹੋਰ ਬਾਕੀ ਆਹ ਡੰਡੇ ਡੁੰਡੇ ਆ ਗਏ ਜਿਵੇਂ ਹਨਾ।
ਰੀਲ ਦੇ ਡੰਡੇ ਆ ਗਏ ਵੀਰੇ ਨਵੇਂ ਮਾਡਲ 'ਚ, ਉਹ ਵੀ ਆਪਣੇ ਕੋਲ ਮਿਲਣਗੇ।
ਠੀਕ ਹੈ, ਮੈਂ ਨਵੇਂ ਮਾਡਲ ਹਰ ਇੱਕ ਪ੍ਰਕਾਰ ਦੇ ਇਹ ਵੀ ਹੈਗੇ ਆ ਬਾਈਆਂ ਕੋਲੇ, ਜਿਵੇਂ ਆਹ ਚੌਰਸ ਚ ਆ ਗਏ ਹਨਾ, ਆਹ ਗੋਲ ਚ ਆ ਗਏ।
ਚੌਰਸ 'ਚ ਆ ਗਏ, ਗੋਲ 'ਚ ਆ ਗਏ, ਇਹ ਵੀ ਮਿਲਣਗੇ ਤੇ ਜਗਨ ਵਾਲੇ ਵੀ ਮਿਲਣਗੇ ਆਪਣੇ ਕੋਲ, ਜਗਨ ਵਾਲੇ ਵੀ ਮਿਲਣਗੇ।
ਠੀਕ ਆ। ਅੱਛਾ, ਜਗਣ ਵਾਲੇ ਮਿਲਣਗੇ। ਠੀਕ ਹੈ, ਤੇ ਬਾਕੀ ਆ ਆ ਗਿਆ ਬਾਈਆਂ ਕੋਲੇ ਕੋਈ ਡੰਡੇ ਫੱਟੀਆਂ ਜਿਵੇਂ ਲਿੰਕਾਂ 'ਚ ਪਾਉਣੀਆਂ, ਹਰ ਇੱਕ ਪ੍ਰਕਾਰ ਦੇ ਪਏ ਆ ਹਨਾ, ਹਰ ਇੱਕ ਟਰੈਕਟਰ ਦੀ ਪਏ ਆ ਵੀ।
ਇਹ ਚੀਜ਼ ਵੀ ਆਪਣੇ ਕੋਲ। ਹਾਂ, ਇਹ ਵੀ ਹਰੇਕ ਦੇ ਪਏ ਆ, ਸਪੋਰਟਾਂ, ਲੈਂਕਾਂ, ਫੱਟੀਆਂ, ਡੰਡੇ ਪੁਰਾਣੇ ਨਵੇਂ, ਇਹ ਵੀ ਆਪਣੇ ਕੋਲ ਮਿਲਣਗੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਤੇ ਆਹ ਰਿੰਬ ਰੁੰਬ ਜਿਵੇਂ ਚੇਂਜ ਕਰਾਉਣੇ ਆ ਕਿਸੇ ਨੇ ਨਾ ਅਗਲੇ,
ਹਾਂ, ਰਿੰਬ ਵੀ ਮਿਲਣਗੇ ਹਰੇਕ ਟਰੈਕਟਰ ਦੇ, ਭਾਰੀ ਤੋਂ ਭਾਰੀ, ਹਲਕੇ ਤੋਂ ਹਲਕਾ, ਰੇਹੜੀ ਤੋਂ ਲਾ ਕੇ ਹਰੇਕ ਟਰੈਕਟਰ ਦੇ ਰਿੰਬ ਮਿਲੂਗਾ।
ਹਲਕੇ ਤੋਂ ਹਲਕੇ। ਠੀਕ ਹੈ, ਠੀਕ ਹੈ।
ਹਾਂਜੀ,
ਤਾਂ ਮਤਲਬ ਹੁਣ ਨਾ ਬਾਈ ਕੱਲੀ ਕੱਲੀ ਚੀਜ਼ ਆਪਾਂ ਦਿਖਾਤੀ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਰੇਟ ਵੀ ਜ਼ਰੂਰ ਦੱਸਾਂਗੇ। ਵੀਡੀਓ ਅੱਗੇ ਸ਼ੇਅਰ ਕਰ ਦਿਓ ਤੇ ਜਿਵੇਂ ਤੁਸੀਂ ਕਮੈਂਟ ਕਰਕੇ ਦੱਸਣਾ ਬਾਕੀ ਕਿੱਦਾਂ ਦੀ ਵੀਡੀਓ ਬਣਾਈਏ, ਰੇਟ ਸੰਬੰਧੀ ਬਣਾਈਏ, ਤੁਹਾਨੂੰ ਉਹ ਵੀ ਅੱਗੇ ਜਾਣਕਾਰੀ ਆਪਾਂ ਜ਼ਰੂਰ ਦੇ ਦਾਂਗੇ। ਇੱਕ ਗੱਲ ਹੋਰ, ਨਵੇਂ ਤੋਂ ਨਵੇਂ ਚੀਜ਼ਾਂ ਦਾ ਮਿਲਦੀਆਂ ਜੀ। ਕਿਸੇ ਭਰਾ ਨੇ ਰਿਪੇਅਰ ਰਿਪੇਅਰ ਵੀ ਕਰਾਉਣੀ ਹੈ ਨਾ, ਮੈਂ ਆਹ ਮਰਗੈੜਾਂ ਦੀ ਕਰੀ ਜਾਂਦੇ ਆ, ਇਹ ਵੀ ਬਾਈ ਬਹੁਤ ਸੋਹਣੀ ਕਰਦੇ ਆ। ਜਿਵੇਂ ਇਹਦੇ ਗੋਲੇ ਗੂਲੇ ਲਵਾਉਣੇ ਆ ਜਾਂ ਕੋਈ ਪੀਸ ਲਵਾਉਣਾ ਗਲਿਆ ਫਲਿਆ ਕਿਸੇ ਪਾਸਿਓਂ, ਹਰ ਇੱਕ ਪ੍ਰਕਾਰ ਦਾ ਬਾਈ ਕੰਮ ਕਰਦੇ ਆ। ਬੱਬੂ, ਤੇ ਆਪਣੀ ਲੋਕੇਸ਼ਨ ਦੱਸ ਦੇ ਬਾਈ।
ਲੋਕੇਸ਼ਨ ਆਪਣੇ ਨੇੜੇ ਬਈ ਫੈਕਟਰੀ ਰੋਡ, ਨਵਾਂ ਪੰਪ ਮਿਲੂ ਕੋਲੇ ਤੇ ਰੇਸ਼ਮ ਇਲੈਕਟ੍ਰੀਸ਼ਨ ਦੇ ਨਾਲ, ਮਾਨਸਾ ਰੋਡ ਵਾਲੀ ਤੇ।
ਅੱਛਾ, ਠੀਕ ਹੈ, ਠੀਕ ਹੈ, ਮਾਨਸਾ ਰੋਡ ਵਾਲੇ ਤੋਂ ਮੁੜਦੇ ਆ ਜਦੋਂ ਆਪਾਂ।
ਹਾਂ, ਇਹ ਚੀਜ਼ ਤੇ ਆਪਣਾ ਸਰਾਂ ਟਰੈਕਟਰ ਐਰਗਿਰੀ ਵਰਕਸ ਵਾਲਾ ਬੋਰਡ ਲੱਗਿਆ।
ਠੀਕ ਆ, ਤੇ ਠੀਕ ਹੈ।
ਹਾਂਜੀ।
ਤੇ ਬਾਈ ਬਾਂਗਾ ਕੋਲੇ ਯਾਰ ਵੱਧ ਤੋਂ ਵੱਧ ਵਿਜ਼ਿਟ ਕਰੋ, ਬਹੁਤ ਸੋਹਣਾ ਕੰਮ ਆ ਤੇ ਸਹੀ ਆ ਰੇਟ ਆ ਬਾਂਗਾਂ ਦਾ, ਕਿਉਂਕਿ ਆਪਣੇ ਕੋਲ ਬਾਈ ਹਰ ਇੱਕ ਟਰੈਕਟਰ ਦੇ ਆਪਣੇ ਸਮਾਨ ਲੱਗਿਆ ਹੁੰਦਾ ਬਾਂਗਾਂ ਕੋਲੋਂ। ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਤੇ ਸੰਪਰਕ ਕਰੋ ਬਾਂਗਾਂ ਨਾਲ। ਵੀਡੀਓ ਅੱਗੇ ਬਾਈ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਿਓ, ਅੱਗੇ ਤੋਂ ਵੀਡੀਓ ਆਪਾਂ ਬਣਾਵਾਂਗੇ ਤੇ ਉਹਨਾਂ ਵਿੱਚ ਤੁਹਾਨੂੰ ਰੇਟਾਂ ਸੰਬੰਧੀ ਵੀ ਸਾਰੀ ਜਾਣਕਾਰੀ ਦੇਵਾਂਗੇ। ਬਹੁਤ ਬਹੁਤ ਧੰਨਵਾਦ।